ਗੁਰਦਾਸਪੁਰ ਜ਼ਿਲ੍ਹੇ ਅੰਦਰ ਪਿੰਡ ਬੱਬੇਹਾਲੀ ਨੇੜਿਓਂ ਧਾਰੀਵਾਲ ਨੂੰ ਜਾਂਦੀ ਨਹਿਰ 'ਚ ਬੀਤੇ ਦਿਨੀ ਨੂੰਹ ਸੱਸ ਨੂੰ ਲੁਟੇਰਿਆਂ ਵੱਲੋਂ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੌਰਾਨ ਝੜਪ ਮੌਕੇ ਨੂੰਹ ਨਹਿਰ 'ਚ ਜਾ ਡਿੱਗੀ ਸੀ, ਜਿਸ ਤੋਂ ਬਾਅਦ ਨੂੰਹ ਦੀ ਲਾਸ਼ ਨਹਿਰ 'ਚ ਤੈਰਦੀ ਹੋਈ ਮਿਲੀ ਹੈ। ਜਾਣਕਾਰੀ ਅਨੁਸਾਰ ਅਮਨਪ੍ਰੀਤ ਕੌਰ ਤੇ ਉਸਦੀ ਸੱਸ ਰੁਪਿੰਦਰ ਕੌਰ ਐਕਟਿਵਾ ਤੇ ਸਵਾਰ ਹੋ ਕੇ ਤਿਬੜੀ ਤੋਂ ਧਾਰੀਵਾਲ ਨੂੰ ਜਾਂਦੀ ਨਹਿਰ ਦੀ ਪਟੜੀ ਰਸਤੇ ਜਾ ਰਹੀਆਂ ਸਨ ਕਿ ਇਸ ਦੌਰਾਨ ਬੱਬੇਹਾਲੀ ਪੁਲ ਤੋਂ ਕਰੀਬ ਦੋ ਸੌ ਮੀਟਰ ਦੂਰੀ ਤੇ ਲੁਟੇਰਿਆਂ ਨੇ ਉਹਨਾਂ ਨੂੰ ਰੋਕ ਕੇ ਗਹਿਣੇ ਅਤੇ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਦਾ ਕਿ ਉਹਨਾਂ ਵੱਲੋਂ ਜਿਸ ਦੀ ਕਿ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਸੀ। ਇਸ ਝੜਪ ਦੇ ਦੌਰਾਨ ਲੁਟੇਰਿਆਂ ਨੇ ਨੂੰਹ ਨੂੰ ਧੱਕਾ ਦੇ ਦਿੱਤਾ ਸੀ, ਜਿਸ ਦੌਰਾਨ ਉਹ ਨਹਿਰ 'ਚ ਡਿੱਗ ਪਈ ਸੀ। ਇਸ ਮੌਕੇ ਲੁਟੇਰੇ ਫਰਾਰ ਹੋ ਗਏ ਸਨ ਤੇ ਸੱਸ ਵੱਲੋਂ ਰੌਲਾ ਪਾਏ ਜਾਣ ਤੇ ਲੋਕ ਇਕੱਠੇ ਹੋ ਗਏ ਸਨ, ਜਿਨ੍ਹਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਸੀ। ਗੋਤਾਖੋਰਾਂ ਵੱਲੋਂ ਉਕਤ ਲਾਪਤਾ ਹੋਈ ਅਮਨਪ੍ਰੀਤ ਕੌਰ ਦੀ ਭਾਲ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਪੰਜਵੇਂ ਦਿਨ ਮ੍ਰਿਤਕਾ ਦੀ ਲਾਸ਼ ਮਿਲੀ ਹੈ। ਉਧਰ ਦੂਜੇ ਪਾਸੇ ਮ੍ਰਿਤਕਾ ਦੇ ਪੇਕੇ ਪਰਿਵਾਰ ਦਾ ਕਹਿਣਾ ਹੈ ਕਿ ਪੰਜ ਦਿਨਾਂ ਬਾਅਦ ਧਾਰੀਵਾਲ ਨੇੜੇ ਅਮਨਦੀਪ ਕੌਰ ਦੀ ਲਾਸ਼ ਬਰਾਮਦ ਹੋਈ ਹੈ। ਉਹਨਾਂ ਇਲਜ਼ਾਮ ਲਗਾਉਂਦਿਆਂ ਦੱਸਿਆ ਹੈ ਕਿ ਉਹਨਾਂ ਦੀ ਧੀ ਨੂੰ ਉਸ ਦੀ ਸੱਸ ਰੁਪਿੰਦਰ ਕੌਰ ਨੇ ਨਹਿਰ 'ਚ ਧੱਕਾ ਦਿੱਤਾ ਸੀ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਦੂਰੋਂ ਵੇਖੋ, ਦੂਰੋਂ।
ਇਹ ਕਿੱਥੋਂ ਦੇ ਨੇ? ਇਹ ਕਿਹੜੇ ਪਿੰਡ ਦੇ ਆ?
ਚੀਨਾ ਚੀਨਾ ਦੇ।
ਹੈਂ?
ਤੇ
ਤੇਰਾ ਕੱਖ ਨਾ ਰਹੇ, ਕਾਸ਼ ਤੇਰਾ ਕੱਖ ਨਾ ਰਹੇ। ਮਰ ਜਾ ਕੇ ਤੂੰ ਛੱਡਿਆ ਤੇਰੀ ਧੀ ਲੱਲੀਆਂ ਏ। ਇਹ ਰੰਡੀਆਂ ਜਨਾਨੀਆਂ ਤੁਸੀਂ ਲੁੱਚੀਏ ਲੁੱਚੀਆ, ਤੈਨੂੰ ਮੇਰੀ ਧੀ ਲੱਭੀ ਕਿ ਮਰ ਜਾ ਤੇਰਾ ਰੇ ਕੱਖ ਨਾ ਕਿਤੇ।
ਪਾਣੀ ਆ ਪਾਣੀ।
ਉਹ ਇਧਰੋਂ ਫੜ ਲਓ ਪਾਣੀ ਯਾਰ ਘਰ ਚੋਂ। ਪਾਣੀ ਆਇਆ। ਇਹ ਕਿੱਥੋਂ ਦੇ ਨੇ? ਇਹ ਕਿਹੜੇ ਪਿੰਡ ਦੇ ਆ? ਇਹਨਾਂ ਦੇ ਹੈ
ਕਾਸ਼ ਮਰ ਜਾ ਕਾਸ਼ ਤੂੰ, ਤੇਰਾ ਕੱਖ ਨਾ ਰਹਿ ਕਾਸ਼, ਤੇਰਾ ਕੱਖ ਨਾ ਰਹਿ, ਮਰ ਜਾ ਕੇ ਤੂੰ ਨਿਕਲਿਆ ਓ ਮੈਂ ਤੇਰੀ ਧੀ ਲੱਲੀਆਂ ਵੇ। ਇਹ ਰੰਡੀਆਂ ਜਨਾਨੀਆਂ ਤੁਸੀਂ ਲੁੱਚੀਏ ਲੁੱਚੀਆ, ਤੈਨੂੰ ਮੇਰੀ ਧੀ ਲੱਭੀ ਕਿ ਮਰ ਜਾ, ਤੇਰਾ ਰੇਹ ਕੱਖ ਨਾ ਕਿਤੇ।
ਉਹ ਇਧਰੋਂ ਫੜ ਲਓ ਪਾਣੀ ਯਾਰ ਘਰ ਚੋਂ। ਪਾਣੀ ਆਇਆ।
ਮੇਰਾ ਨਾਮ ਸਰ ਬਲਵਿੰਦਰ ਕੌਰ ਆ, ਮੇਰੀ ਲੜਕੀ ਦਾ ਨਾਮ ਅਮਨਪ੍ਰੀਤ ਕੌਰ ਆ।
ਕਿੰਨੀ ਦੇਰ ਪਹਿਲਾਂ ਵਿਆਹ ਹੋਇਆ ਸੀ?
ਡੇਢ ਸਾਲ ਹੋ ਗਿਆ ਵਿਆਹ ਹੋਏ ਨੂੰ।
ਤੰਗੀ ਪਰੇਸ਼ਾਨੀ ਕੀ ਆਈ ਸੀ, ਕਿਸ ਤਰ੍ਹਾਂ ਇਹ ਸਾਰਾ ਆਪਣੀ ਟਾਈਮ ਹੋਈ ਆ?
ਸਰ ਇਹ ਮਾਂ ਵੀ ਰੁਪਿੰਦਰ ਕੌਰ, ਮੁੰਡਾ ਆਕਾਸ਼ਦੀਪ, ਕੁੜੀ ਪਲਕਦੀਪ ਕੌਰ ਤੇ ਇੱਕ ਤਾਇਆ ਇਹਨਾਂ ਦਾ ਡਾਕਟਰ ਗੁਰਬਚਨ ਸਿੰਘ, ਇਹਨਾਂ ਦੀ ਸਾਲੀ ਮਿਲੀ ਭੁਗਤ ਸੀ। ਮੈਂ ਮੈਨੂੰ ਨਹੀਂ ਪਤਾ, ਮੈਂ ਆ ਮੇਰਾ ਭਣੇਵਾ, ਮੇਰਾ ਘਰ ਵਾਲਾ, ਮੇਰਾ ਬੇਟਾ, ਮੈਂ ਉਹਨਾਂ ਤੱਕ ਨਹੀਂ ਨਾਂ ਲਿਆ ਵੀ ਮੇਰੀ ਕੁੜੀ ਨੂੰ ਤੰਗ ਕਰਦੇ। ਮੈਂ ਕਿਹਾ ਚੱਲ ਟਾਈਮ ਲੰਘ ਜੇ, ਧੀ ਦਾ ਘਰ ਵਸ ਜੇ। ਮੇਰੇ ਕੋਲ ਇਹਨਾਂ ਚਾਰਾਂ ਤੱਕ ਹਰ ਚੀਜ਼ਾਂ ਤੱਕ ਪਾਉਣੀਆਂ, ਦੁੱਧਾਂ ਦੀ ਇਦਣ ਪੂਰੀ ਹੋਈ ਕੁੜੀ, ਉਹਦੀ ਮਾਂ ਦੀ ਲਾਈਵ ਚੱਲਣ ਦੀ ਵੀਡੀਓ ਵੀ ਵੇਖ ਲਿਓ। ਮੈਂ ਦੁੱਧ ਦਿੱਤਾ, ਸਬਜ਼ੀ ਬਣਾ ਕੇ ਦਿੱਤੀ, ਹਰ ਸਮਾਨ ਮੈਂ ਉਹਨਾਂ ਨੂੰ ਇੱਥੋਂ ਦਿੰਦੀ ਘਰੋਂ। ਇਹਨਾਂ ਮੇਰੇ ਕੋਲ ਅੱਜ ਜਦੋਂ ਹੀ ਆਉਣਾ ਉਦੋਂ ਮੇਰੇ ਕੋਲ ਲੱਦ ਲਦਾ ਕੇ ਆਉਣਾ। ਮੇਰੇ ਕੋਲ ਦਾਜ ਵੀ ਮੰਗਦੇ ਸੀ, ਬਾਹਰ ਕੁੜੀ ਦੇ ਪੇਪਰ ਲਾਈ ਕਿ ਕਹਿੰਦੇ ਪੈਸੇ ਤੁਸੀਂ ਦਿਓ ਅੱਧੇ ਪੈਸੇ। ਮੈਂ ਕਿਹਾ ਚੱਲ ਕੋਈ ਨਹੀਂ, ਸਾਡੇ ਕੋਲ ਹੁੰਦੇ ਤੁਸੀਂ ਦੇ ਦਾਂਗੇ, ਤੁਸੀਂ ਦੇ ਦਨੇ ਅਸੀਂ ਦੇ ਦਾਂ। ਮੈਂ ਚੱਲ ਕੋਈ ਗੱਲ ਨਹੀਂ, ਧੀ ਵਾਜੇ। ਇਹਨਾਂ ਨੇ ਮੈਨੂੰ ਨਾਲ ਲਾ ਕੇ ਮਾਰਿਆ। ਮੈਨੂੰ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਮਾਂ ਪੁੱਤਰਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਨਹੀਂ ਮਿਲਿਆ। ਪੰਜ ਦਿਨ ਮੇਰੀ ਧੀ ਦੀ ਲਾਸ਼ ਰੋਲੀ। ਬਾਈ ਤਰੀਕ ਤੋਂ ਮੁੰਡਾ ਘਰ ਨਹੀਂ ਰਹਿੰਦਾ। ਜੇ ਉਹਦਾ ਬਾਹਰ ਕੋਈ ਰਿਲੇਸ਼ਨ ਨਹੀਂ ਤਾਂ ਤਾਂ ਹੀ ਨਹੀਂ ਨਾ ਘਰ ਰਹਿੰਦਾ। ਨਵਾਂ ਸਮਾਂ ਵਿਆਹ ਹੋਏ ਤਾਂ ਘਰ ਰਹਿਣਾ ਚਾਹੀਦਾ ਸੀ ਉਹਨੂੰ।
ਛੱਬੀ ਤਰੀਕ ਤੱਕ ਮੁੰਡਾ ਘਰ ਨਹੀਂ ਰਿਹਾ, ਸਤਾਈ ਤਰੀਕ ਨੂੰ ਮੇਰੀ ਬੇਟੀ ਨੂੰ ਭੁੱਲ ਨਾਲ ਘੱਲਦਾ। ਪਹਿਲੀ ਗੱਲ ਤਾਂ ਉਹਦਾ ਫਰਜ਼ੀ ਆਪ ਆਉਣਾ, ਮਾਂ ਨਾਲ ਕੀ ਮਤਲਬ ਹੀ ਘੱਲਣ ਦਾ ਉਹਦਾ। ਜਦੋਂ ਅਸੀਂ ਉਹਦੀ ਮਾਂ ਨੂੰ ਘਰੋਂ ਮੁੰਡੇ ਨੇ ਕਿਹਾ ਵੀ ਮਾਸੀ ਇਹ ਰਾਹ ਨਹੀਂ ਉਹ ਚੰਗਾ, ਇਹ ਰਾਹ ਨਾ ਜਾਈ, ਫਿਰ ਕਿਉਂ ਲੈ ਕੇ ਉਧਰੋਂ ਦੀ ਉਹਨੂੰ ਆਈ? ਕਹਿੰਦੀ ਮੈਨੂੰ ਬੰਦੇ ਪੈ ਗਏ ਨੇ। ਬੰਦੇ ਮੇਰੀ ਕੁੜੀ ਨੂੰ ਪੈਣੇ ਸੀ, ਉਹਨੂੰ ਕੁਝ ਨਹੀਂ ਹੋਇਆ ਲੁੱਚੀ ਨੂੰ। ਚਾਰ ਕਤਲ ਤੇ ਸਾਰਿਆਂ ਉਹਨਾਂ ਪਹਿਲਾਂ ਕੀਤੇ ਨੇ, ਬੰਦਾ ਆਪਣਾ ਮਾਰਿਆ, ਜਠਾਣੀ ਆਪਣੀ ਮਾਰੀ, ਭਰਾ ਆਪਣਾ ਮਾਰਿਆ, ਚੌਥੀ ਮੇਰੀ ਕੁੜੀ ਮਾਰੀ ਆ।
ਕੀ ਮੰਗ ਕਰ
ਮੈਂ ਮੰਗ ਕਰਨੀ ਆ ਵੀ ਇਹਨੂੰ ਫਾਂਸੀ ਦੀ ਸਜ਼ਾ, ਮੁੰਡੇ ਨੂੰ ਤੇ ਮਾਂ ਪੁੱਤਰਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਰਹੇ?
ਮੇਰਾ ਨਾਮ ਰਮਨਪ੍ਰੀਤ ਸਿੰਘ, ਮੈਂ ਲੜਕੀ ਦਾ ਬ੍ਰਦਰ ਹਾਂ।
ਹਾਂ, ਇਹ ਲਾਸ਼ ਜਿਹੜੀ ਮਿਲੀ ਤੁਹਾਡੀ ਜਿਹੜੀ ਭੈਣ ਸੀ, ਉਹਦੀ ਮਿਲੀ ਹੈ? ਕੀ ਗੱਲ ਹੋਈ ਸੀ ਸਾਰੀ?
ਹਾਂਜੀ ਹਾਂਜੀ। ਇਹ ਜੀ ਉਹਦੀ ਸੱਸ ਨੇ ਪੂਰਾ ਮਰਡਰ ਪਲਾਨ ਕੀਤਾ, ਇਹਦੇ ਹਸਬੈਂਡ ਨੇ, ਉਹਦਾ ਚਾਚਾ ਜਿਹੜਾ, ਉਹਦੀ ਭੈਣ, ਇਹਨਾਂ ਮਰਡਰ ਪੂਰਾ ਪਲਾਨ ਕਰਕੇ ਸ- ਸਾਜ਼ਿਸ਼ ਦੇ ਤਹਿਤ ਇਹਨਾਂ ਉੱਥੇ ਕਤਲ ਕੀਤਾ ਜੀ।
ਤੇ ਕਿੱਦਣ ਦਾ ਕਤਲ ਹੋਇਆ ਸੀ?
ਇਹ ਜੀ ਸਤਾਈ ਤਰੀਕ ਦਾ।
ਜਿਹਦੇ ਘਰ ਵਾਲਾ ਕੀ ਨਾਮ ਹੈ?
ਘਰ ਵਾਲਾ ਆਕਾਸ਼ਦੀਪ ਸਿੰਘ, ਵਿ- ਵਿਧੀਪੁਰ ਫਾਟਕ।
ਕਿਹੜੀ ਜਗ੍ਹਾ ਵਿਆਹੀ ਸੀ?
ਇਹ ਵਿਧੀਪੁਰ ਫਾਟਕ।
ਕਿਹਦਾ ਕਿਹਦਾ ਪਲਾਨ ਸੀਗਾ ਇਹ ਸਾਰਾ?
ਇਹ ਜੀ ਉਹਦੀ ਉਹਦੀ ਮਾਂ ਦਾ, ਮੁੰਡੇ ਦਾ, ਉਹਨਾਂ ਦਾ ਇੱਕ ਡਾਕਟਰ ਹੈ ਗੁਰਬਚਨ ਸਿੰਘ, ਜਿਹਦਾ ਮੈਡੀਕਲ ਸਟੋਰ ਹੈ, ਉਹਦੀ ਭੈਣ ਦਾ, ਇੱਕ ਇਹਨਾਂ ਦਾ ਚਾਚਾ ਰੋਡ ਵਿੱਚ ਕਨੈਕਟਰ ਲੱਗਾ ਉਹਦਾ। ਇੱਕ
ਕੀ ਪਲਾਨ ਕੀ ਕੀਤਾ ਸੀ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਇਹਦਾ?
ਇਹਦਾ ਸਾਨੂੰ ਜੀ ਸ਼ੱਕ ਹੋ ਗਿਆ, ਉਹਨੇ ਦੱਸਿਆ ਕਿ ਇਹ ਚੋਰੀ ਹੈ ਹੋਈ ਹੈ। ਜੋ ਆ ਕੇ ਸਾਰੇ ਪਿੰਡ ਸਾਡੇ ਨੇ, ਸਾਰੇ ਹਲਕੇ ਨੇ ਆ ਕੇ ਦੇਖਿਆ, ਲਾਗੇ ਚਾਗੇ ਲੋਕਾਂ ਨੇ ਜੋ ਕਵਰ ਕੀਤਾ, ਸਭ ਕੁਝ ਦੇਖਿਆ, ਮਤਲਬ ਕਿ ਉਹਨਾਂ ਇਹ ਚੋਰੀ ਦਾ ਕੋਈ ਨਹੀਂ ਨਾਮੋ ਨਿਸ਼ਾਨ, ਆਹ ਸਾਰਾ ਕਤਲ ਦਾ ਸੀ। ਨਾ ਉਹਨਾਂ ਫੋਨ ਖੜੇ ਜੀ, ਸਕੂਟੀ ਵੀ ਉੱਥੇ, ਸਕੂਟੀ ਨੂੰ ਵੀ ਕੱਖ ਨਹੀਂ ਹੋਇਆ, ਅੱਗੇ ਬੈਗ ਟੰਗੇ, ਨਾ ਬੈਗ ਦੀ ਕੋਈ ਫੋਲਾ ਫਲਾਈ ਹੋਈ ਜੀ, ਮੋਬਾਈਲ ਵੀ ਉਹਨਾਂ ਕੋਲ, ਪੈਸੇ ਵੀ ਉਹਨਾਂ ਕੋਲ, ਕਿ ਚੋਰ ਨੇ ਕੱਖ ਨਹੀਂ ਖੜਿਆ। ਇਹਨਾਂ ਮਰਡਰ ਪਲਾਨ ਕਰਕੇ ਪੂਰਾ ਪਲੈਨਿੰਗ ਦੇ ਤਹਿਤ ਇਹਨਾਂ ਕੁੜੀ ਸਾਡੀ ਨੂੰ ਵੇਖੋ ਜੀ ਮਾਰਤਾ। ਅੱਜ ਪੰਜਵੇਂ ਦਿਨ ਵੇਖੋ ਲਾਸ਼ ਮਿਲੀ ਹੈ।
ਕਿੱਥੋਂ ਲਾਸ਼ ਕਿੱਥੋਂ ਲੱਭੀ ਅੱਜ?
ਅੱਜ ਧਾਰੀਵਾਲ ਮਿਲੀ ਜੀ ਲਾਸ਼।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਹੁਣ ਲਾਸ਼ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਗੁਰਦਾਸਪੁਰ ਭੇਜੀ ਹੈ।
ਪਹਿਲੇ ਕੋਈ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਉਹਨਾਂ ਤੇ?
ਪਹਿਲਾਂ ਮਤਲਬ ਕਿ ਉਹਨੂੰ ਅਰੈਸਟ ਕੀਤਾ ਬਸ, ਬਾਕੀ ਹੋਰ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ।
ਉਹਨੂੰ ਫੜਿਆ ਸੀ ਕਿਸੇ ਨੂੰ ਜਾਂ ਨਹੀਂ?
ਉਹਦੀ ਮਦਰ ਨੂੰ ਫੜਿਆ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ। ਦੇਖੋ ਜੀ, ਪੀੜਤ ਪਰਿਵਾਰ ਕਰਜ਼ਾ ਚੁੱਕ ਕੇ, ਲਿਮਟਾਂ ਬਣਾ ਕੇ ਮੈਂ ਵਿਆਹ ਕੀਤਾ। ਇਹਨਾਂ ਮਹੀਨਾ ਮਹੀਨਾ ਸਾਡੇ ਘਰ ਰਹਿੰਦੇ ਰਹੇ ਜੀ, ਸੂਹਾਂ ਲੈਣ ਦੇ ਮਾਰੇ ਪਿੱਠ 'ਚ ਇਹਨਾਂ ਛੁਰਾ ਮਾਰਿਆ, ਨਾਲ ਲਾ ਕੇ ਸਾਨੂੰ ਮਾਰਿਆ।
ਕਿੰਨੀ ਦੇਰ ਹੋ ਗਈ ਸੀ ਵਿਆਹ ਹੋਏ ਨੂੰ?
ਆਹ ਡੇਢ ਸਾਲ ਹੋ ਗਿਆ ਭਾਜੀ।
ਕੀ ਮੰਗ ਕੀ ਕੋਈ ਮੰਗ ਕਰਦੇ ਜਾਂ ਕਿਸ ਤਰ੍ਹਾਂ ਕੀ?
ਮੰਗ ਦਾਜ ਦੀ ਮੰਗ ਕਰਦੇ ਸੀ, ਮੈਂ ਤੰਗ ਪਰੇਸ਼ਾਨ ਬੜਾ ਕਰਦੇ ਕੁੜੀ ਸਾਡੀ ਨੂੰ। ਸਾਡੇ ਘਰੇ ਆ ਕੇ ਦੋ ਤਿੰਨ ਵਾਰੀ ਆ ਹੱਥੀਂ ਪਏ ਨੇ ਕੁੜੀ ਦੇ।
ਜਿੱਦਾਂ ਨਹਿਰ 'ਚ ਸੁੱਟੀ ਆ, ਕਿੱਥੋਂ ਆ ਰਹੇ ਸੀਗੇ?
ਆ ਪਿੰਡ ਛੀਨਾ ਬੇਟ ਤੋਂ, ਆਪਣੇ ਪੇਕੇ ਤੋਂ ਆ ਰਹੀ ਲੜਕੀ।
ਤੁਹਾਡੇ ਆਪਣੇ ਪੇਕਿਆਂ ਤੋਂ ਲੱਭੀ ਆ?
ਹਾਂਜੀ, ਪੇਕੇ ਤੋਂ ਆ ਰਹੀ।
ਜੀ ਮੇਰਾ ਨਾਂ ਜੀ ਰਜਨੀਸ਼ ਕੁਮਾਰ ਹੈ ਜੀ। ਮੈਂ ਰਾਜੀਵ ਗਾਂਧੀ ਕਲੋਨੀ ਵਾਰਡ ਨੰਬਰ ਪੰਜ ਤੇ ਰਹਿੰਦਾ ਧਾਰੀਵਾਲ ਜੀ। ਤੇ ਇਹ ਜਿਹੜੀ ਵਿਚਾਰੀ ਜਿਹਦੀ ਡੈੱਡ ਬੋਡੀ ਅੱਜ ਪੰਜ ਦਿਨ ਹੋ ਗਏ ਲੱਭਦੇ ਨੂੰ, ਤੇ ਸਵੇਰੇ ਅਸੀਂ ਉੱਠ ਕੇ ਵੇਖਿਆ ਤੇ ਨਹਿਰ ਦੇ ਸੈਂਟਰ ਦੇ ਵਿੱਚ ਵਿਚਾਰੀ ਬਿਲਕੁਲ ਹੀ ਤਰਦੇ ਜਾ ਰਹੀ ਸੀਗੇ। ਤੇ ਮੇਰੇ ਨਾਲ ਜਿਹੜੇ ਮੇਰੇ ਵੀਰ ਭਰਾ ਹੈਗੇ ਸਾਰੇ, ਤੇ ਆਪਾਂ ਇਹਨੂੰ ਵਿੱਚ ਵੜ ਕੇ ਆਪਾਂ ਕੱਢੇ ਵਿਚਾਰੀ ਨੂੰ ਕਰਾਣਾ ਰਹਾ। ਫਿਰ ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਮੈਂ ਮੈਂ ਸਰ ਡੈੱਡ ਬੋਡੀ ਸਾਨੂੰ ਲੱਭ ਗਈ ਦੀ ਹੈ, ਤੇ ਸਰ ਸਰ ਉਹਨੇ ਕਹਿੰਦੇ ਕਿ ਤੁਸੀਂ ਡੈੱਡ ਬੋਡੀ ਨੂੰ ਰਿਕਵਰ ਕਰੋ ਤੁਸੀਂ, ਤੇ ਅਸੀਂ ਆ ਗਏ ਹਾਂ। ਤੇ ਸਰ ਉਹਨੇ ਮੌਕੇ 'ਤੇ ਉਸੇ ਵੇਲੇ ਆ ਗਏ ਜੀ। ਤੇ ਸਾਡੇ ਧਾਰੀਵਾਲ ਸਾਹਿਬ ਨੂੰ ਵੀ ਫੋਨ ਕਰਤਾ ਸੀਗਾ, ਐਸਐਚਓ ਸਾਹਿਬ ਨੂੰ ਵੀ, ਉਹਨਾਂ ਨੇ ਵੀ ਮੈਨੂੰ ਕਿਹਾ ਕਿ ਹਾਂਜੀ ਤੁਸੀਂ ਡੈੱਡ ਬੋਡੀ ਨੂੰ ਰਿਕਵਰ ਕਰੋ, ਤੇ ਅਸੀਂ ਵੀ ਆ ਗਏ ਹਾਂ ਜੀ। ਇਹ ਜੀ ਅਸੀਂ ਰਾਜੀਵ ਗਾਂਧੀ ਕਲੋਨੀ ਵਾਰਡ ਨੰਬਰ ਪੰਜ ਤੇ ਰਹਿੰਦੇ ਹਾਂ ਜੀ, ਸਾਰੇ ਵੀਰ ਭਰਾ ਜਿੰਨੇ ਵੀ ਹੈਗੇ।
ਏਅਰਪੋਰਟ ਮਿਲੀ, ਕੀ ਨਾਮ ਕੀ ਲੜਕੀ ਦਾ?
ਲੜਕੀ ਦਾ ਨਾਮ ਅਮਨਪ੍ਰੀਤ ਕੌਰ ਹੈ ਜੀ।
ਇਹ ਕਿਹੜੀ ਜਗ੍ਹਾ ਵਿਆਹੀ?
ਇਹ ਵਿਆਹੀ ਸੀ ਬਿਧੀਪੁਰ ਵਿਆਹੀ ਸੀ।
ਇਹ ਕਿੱਥੋਂ ਆ ਰਹੇ, ਕਿੱਥੇ ਜਾ ਰਹੇ?
ਇਹ ਆਪਣੇ ਪਿੰਡ ਛੀਨਾ ਬੇਟ ਤੋਂ ਅ, ਅ, ਬਿਧੀਪੁਰ ਜਾ ਰਿਹਾ ਸੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਵੀ ਇਹ ਘਟਨਾ ਵਾ?
ਇਹ ਉਸ ਦਿਨ ਉਹਦੀ ਸ- ਸੱਸ ਨੇ ਕੰਪਲੇਂਟ ਕੀਤੀ ਸੀ ਵੀ ਮੈਂ ਆ ਰਹੀ ਹਾਂ ਤੇ ਕੁਝ ਅਣਪਛਾਤੇ ਲੜ ਅ, ਨੌਜਵਾਨਾਂ ਨੇ ਸਾਨੂੰ ਰਸਤੇ 'ਚ ਰੋਕ ਕੇ ਸਾਡਾ ਸੋਨਾ ਵਗੈਰਾ ਤੇ ਲਾਹ ਲਿਆ ਸੀ ਤੇ ਲੜਕੀ ਨੂੰ ਨਹਿਰ 'ਚ ਸੁੱਟ ਦਿੱਤਾ, ਧੱਕਾ ਦੇ ਕੇ ਸੁੱਟ ਦਿੱਤਾ। ਫਿਰ ਉਸ ਮੁਤਾਬਕ ਅਸੀਂ ਐਫ I R ਦਰਜ ਕੀਤੀ ਸੀ ਤੇ ਉਹਦੀ ਤਫਤੀਸ਼ ਲਗਾਤਾਰ ਚੱਲ ਰਹੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਲਿਆਂਦੇ ਜਾਣਗੇ।